ਜੋ ਕਬੀਰ ਸਾਹਿਬ ਕਹਿੰਦੇ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਹੁਣ ਮੈਂ ਨਹੀਂ, ਹੁਣ ਤੂੰ ਹੀ ਹੈ। ਸਾਰੀਆਂ ਜਗ੍ਹਾ ਤੇ ਪ੍ਰਮਾਤਮਾ ਹੀ ਉਹਨਾਂ ਨੂੰ ਰਮਿਆ ਹੋਇਆ ਦਿਸਦਾ ਹੈ। ਹਰ ਇੱਕ ਜੀ, ਹਰ ਰਗ ਰੇਸ਼ੇ ਵਿੱਚ, ਹਰ ਇੱਕ ਫੁੱਲ ਟਾਹਣੀ ਵਿੱਚ ਪਰਮਾਤਮਾ ਦੀ ਸਤਾ ਦਿਸਦੀ ਹੈ। ਉਹ ਵਿਦਵਾਨ ਕਹਿੰਦਾ ਹੈ, 10 ਸੰਤ ਮਿਲੇ 10 ਰੂਪੋਂ ਮੇਂ, ਸੀਨੇ ਕੀ ਫਟਕ ਤੋ ਏਕ ਹੀ ਹੈ। ਹਰ ਰੰਗ ਮੇਂ ਮਿਲਣੇ ਵਾਲੇ ਕੋ ਮਿਲ ਜਾਤੇ ਨਾਨਕ ਸ਼ਾਹੇ ਗੁਰੂ। ਅਰਦਾਸ ਕਰੋ ਅਰ ਸੀਸ ਨਵਾ ਅਰ ਮੁਖ ਸੇ ਬੋਲੋ ਵਾਹਿਗੁਰੂ। ਗੁਰੂ ਵੀ ਇੱਕ ਜੋਤ ਨੇ। ਲੋਕ ਵੰਡੀਆਂ ਪਾਉਂਦੇ, ਮੈਂ ਗੁਰੂ ਨਾਨਕ ਦਾ ਸਿੱਖ ਹੈ, ਮੈਂ ਅੰਮ੍ਰਿਤ ਨਹੀਂ ਛਕਣਾ। ਗੁਰੂ ਨਾਨਕ ਨੇ ਤਾਂ ਨੀਂਹ ਰੱਖੀ ਹੈ ਅੰਮ੍ਰਿਤ ਦੀ, ਤੂੰ ਕਿਉਂ ਨਹੀਂ ਛਕਣਾ? ਨੀਂਹ ਤੋਂ ਬਿਨਾ ਮਕਾਨ ਹੀ ਨਹੀਂ।